ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਆਪਣੇ ਬਗੀਚੇ ਦੇ ਪੌਦਿਆਂ ਵਿੱਚੋਂ ਇੱਕ ਬੂਟਾ, ਇੱਕ ਦਰਖਤ ਦਿਖਾਉਣ ਲੱਗੀ ਹਾਂ। ਇਹ ਦੇਖੋ ਤੁਸੀਂ, ਪਹਿਲਾਂ ਦਰਖਤ ਨੂੰ ਦੇਖੋ ਵੀ ਕਿੰਨਾ ਸੋਹਣਾ ਹੈ। ਬਹੁਤ ਉੱਚੀ ਹਾਈਟ ਹੈ ਇਹਦੀ ਤੇ ਪੂਰਾ ਲਸ਼ ਗ੍ਰੀਨ ਹੈ। ਇਸ ਵਕਤ ਇਹ ਫੁੱਲਾਂ ਨਾਲ ਭਰਿਆ ਹੋਇਆ ਹੈ। ਸਾਰੀਆਂ ਦੀਆਂ ਟਾਹਣੀਆਂ ਜਿਹੜੀਆਂ ਉਹਦੇ ਤੇ ਛੋਟੇ ਛੋਟੇ ਫੁੱਲਾਂ ਦੀਆਂ ਲੜੀਆਂ ਲਮਕ ਰਹੀਆਂ। ਮੈਂ ਤੁਹਾਨੂੰ ਨੇੜ ਤੋਂ ਦਿਖਾਉਣੀ ਹੈ ਜਾ ਕੇ। ਇਹ ਦੇਖੋ ਕਿੰਨੀਆਂ ਲੜੀਆਂ ਫੁੱਲਾਂ ਦੀਆਂ, ਫੁੱਲਾਂ ਨਾਲ ਭਰਿਆ ਹੋਇਆ। ਹਰ ਇੱਕ ਪੱਤੇ ਦੇ ਨਾਲ ਇੱਕ ਲੜੀ ਲਮਕ ਰਹੀ ਹੈ ਫੁੱਲਾਂ ਦੀ ਤੇ ਉਹਦੇ ਉੱਤੇ ਸ਼ਹਿਦ ਦੀਆਂ ਮੱਖੀਆਂ ਜਿਹੜੀਆਂ ਉਹ ਰਸ ਇਕੱਠਾ ਕਰਨ ਆ ਰਹੀਆਂ। ਬਹੁਤ ਸੁੰਦਰ ਇਹਦੇ ਪੱਤੇ ਹੁੰਦੇ ਆ। ਦੇਖੋ ਜਿਹੜੀ ਇਹਦੀ ਡੰਡੀ ਹੈ ਪੱਤੇ ਦੀ, ਉਹ ਸੰਤਰੀ ਰੰਗ ਦੀ ਹੈ, ਪੱਤਾ ਹਰੇ ਰੰਗ ਦਾ। ਪੂਰਾ ਹਰਿਆ ਭਰਿਆ ਰੁੱਖ, ਸਦਾਬਹਾਰ ਰੁੱਖ ਹੈ। ਇਹਦੀ ਇੱਕ ਹੋਰ ਬੜੀ ਵਧੀਆ ਗੱਲ ਹੈ ਕਿ ਜਦੋਂ ਪੱਤਝੜ ਦਾ ਮੌਸਮ ਆਉਂਦਾ ਉਦੋਂ ਇਹ ਪੱਤੇ ਨਹੀਂ ਸਿੱਟਦਾ। ਇਹ ਫਰਵਰੀ ਦੇ ਵਿੱਚ ਜਾ ਕੇ ਪੱਤੇ ਸਿੱਟਦਾ ਅਤੇ ਉਦੋਂ ਇਹਦੇ ਪੱਤੇ ਔਰੇਂਜ ਕਲਰ ਦੇ ਹੁੰਦੇ, ਪੀਲੇ ਕਲਰ ਦੇ ਅਤੇ ਸੰਤਰੀ ਰੰਗ ਦੇ ਵਿੱਚ ਕੋਈ ਕੋਈ ਪੱਤਾ ਲਾਲ ਵੀ ਹੋ ਜਾਂਦਾ ਔਰ ਬਹੁਤ ਹੀ ਪਿਆਰੇ ਲੱਗਦੇ ਆ, ਜਿਹਨੂੰ ਦੇਖ ਕੇ ਹਰ ਕੋਈ ਕਹਿੰਦਾ ਕਿ ਇਹ ਜਿਹੜਾ ਰੁੱਖ ਹੈ ਉਹ ਉਹਦਾ ਨਾਂ ਕੀ ਹੈ। ਹਰ ਇੱਕ ਨੂੰ ਅਟਰੈਕਟ ਕਰਦਾ ਆਪਣੇ ਵੱਲ ਇਹ ਰੁੱਖ। ਇਸ ਰੁੱਖ ਦਾ ਨਾਮ ਹੈ ਫਲੋਰੀਡਾ ਫਿਡਲਵੁੱਡ। ਇਹ ਫਲੋਰੀਡਾ ਦਾ, ਅਮਰੀਕਾ ਦਾ ਨੇਟਿਵ ਹੈ। ਇਹਦੀ ਲੱਕੜ ਆ ਉਹ ਬੜੀ ਸਖਤ ਹੁੰਦੀ ਹੈ ਔਰ ਬਹੁਤ ਵਧੀਆ ਹੁੰਦੀ ਹੈ, ਕਿਉਂਕਿ ਇਹਦੀ ਲੱਕੜ ਦੇ ਸੰਗੀਤਿਕ ਸਾਜ਼ ਆ ਜਿਹੜੇ ਉਹ ਤਿਆਰ ਹੁੰਦੇ ਆ। ਇਸ ਕਰਕੇ ਇਹ ਇੱਕ ਇਹਨੂੰ ਕੀਮਤੀ ਰੁੱਖ ਵੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇੰਸਟਰੂਮੈਂਟਸ ਜਿਹੜੇ ਹੈਗੇ ਉਹ ਬਣਦੇ ਆ। ਦੇਖੋ ਸ਼ਹਿਦ ਦੀ ਮੱਖੀ ਰਸ ਪੀ ਰਹੀ ਹੈ। ਇਹ ਦੇਖੋ ਫੁੱਲਾਂ ਵਿੱਚੋਂ ਦਿਨ ਰਾਤ ਮਹਿਕ ਆਉਂਦੀ ਹੈ ਤੇ ਪੰਛੀ, ਬੁਲਬੁਲਾਂ ਤੇ ਹੋਰ ਬੜੇ ਸਾਰੇ ਪੰਛੀ ਇੱਥੇ ਆਉਂਦੇ ਆ ਬੈਠਣ ਵਾਸਤੇ, ਆਸਰਾ ਲੈਣ ਵਾਸਤੇ, ਆਲ੍ਹਣੇ ਬਣਾਉਣ ਵਾਸਤੇ। ਤਾਂ ਮੁੱਢ ਜੇ ਮੈਂ ਤੁਹਾਨੂੰ ਇਹ ਦਿਖਾਵਾਂ ਤੇ ਆ ਦੇਖੋ ਤੁਸੀਂ, ਕੋਈ ਬਹੁਤਾ ਥਾਂ ਨਹੀਂ ਘੇਰਦਾ। ਇਹਦਾ ਮੁੱਢ ਹੈ ਬੜਾ ਸਿੱਧਾ ਤੇ ਉੱਚਾ ਜਾਂਦਾ ਹੈ, ਪੂਰੀ ਛਾਂ ਹੁੰਦੀ ਹੈ ਸੰਘਣੀ। ਬਹੁਤ ਸੋਹਣਾ ਰੁੱਖ ਹੈ, ਘਰੇ ਰੌਣਕ ਲਾ ਦਿੰਦਾ। ਤੁਸੀਂ ਵੀ ਇਹਨੂੰ ਆਪਣੇ ਘਰੇ ਜ਼ਰੂਰ ਲਾਇਓ ਤੇ ਆਪਣੇ ਘਰ ਨੂੰ ਮਹਿਕਾਂ ਨਾਲ ਭਰ ਲਿਓ। ਫਲੋਰੀਡਾ ਫਿਡਲਵੁੱਡ, ਮਹਿਕ ਵਾਲਾ ਰੁੱਖ, ਇਹਨੂੰ ਅਸੀਂ ਜੈਸਮੀਨ ਵੀ ਕਹਿ ਸਕਦੇ ਹਾਂ ਆਮ ਭਾਸ਼ਾ ਦੇ ਵਿੱਚ।